ਮਿਹਣਾ ਜਿਹਾ ਮਾਰ ਕੇ ਤੇ ਸੁੱਤਾ ਰਹਿਨਾ ਸਾਰਾ ਦਿਨ ਲੱਤਾਂ ਨੂੰ ਖਿਲਾਰ ਕੇ। ਟੱਬਰ ਬਾਰੇ ਭੋਰਾ ਨਹੀਂ ਸੋਚਦਾ ਵਿਚਾਰਦਾ, ਹੈਗਾ ਨਹੀਂ ਫਿਕਰ ਤੈਨੂੰ ਕੰਮ ਕਾਰ। ਨਸ਼ਾ ਮੈਨੂੰ ਵੀ ਹੋਇਆ ਤੇ ਘਰ ਆਉਂਦਾ ਬੂਹੇ ਵਿੱਚ ਵੱਜਿਆ। ਨਾਲੇ ਕਰੋਨਾ ਵਾਲਾ ਸਾਡੇ ਵਿੱਚ ਹਾਲੇ ਤੱਕ ਡਰ ਆ, ਥੋੜ੍ਹੇ ਜਿਹੇ ਲਹੂ ਬਦਲੇ ਜਾਨਾਂ ਥੋੜ੍ਹਾ ਮਾਰਿਆ। ਡੰਗਰਾਂ ਦਾ ਪੀਨੇ ਆਂ। ਅੱਜ ਕੱਲ੍ਹ ਹੁੰਦੇ ਸਾਡੇ ਢਾਰਿਆਂ 'ਚ ਡੇਰੇ ਆ, ਬੰਦਿਆਂ ਦਾ ਲਹੂ ਪੀਣ ਨੂੰ ਤਾਂ ਹੋਰ ਮਹਿਕਮੇ ਬਥੇਰੇ ਆ। ਤਾਸ਼ ਨੂੰ ਐਵੇਂ ਬਹਿਸਦੀ ਰਹਿੰਦੀ ਜਿੰਨੀ ਕੁ ਤੇਰੀ ਮੱਤ ਆ, ਤੈਨੂੰ ਪਤਾ ਡੰਗਰਾਂ ਦੇ ਲਹੂ ਵਿੱਚ ਹੁੰਦੇ ਕਿੰਨੇ ਤੱਤ ਆ। ਜਦੋਂ ਮੱਛਰ ਨੇ ਸੁਣਾਏ ਵਾਪਸ ਮੱਛਰੀ, ਬੰਦਿਆਂ ਦੇ ਲਹੂ ਵਾਲਾ ਭੂਤ ਦਿਮਾਗੋਂ ਕੱਢ ਕੇ ਤੁਹਾਡੇ ਨਾਲ ਜਾਇਆ ਕਰੂੰ, ਬਾਕੀ ਸਾਰੇ ਕੰਮ ਕਾਰ ਛੱਡ। ਇੱਕ ਮੱਛਰ ਤੇ ਉਹਦੀ ਘਰ ਵਾਲੀ ਸੀ ਤੇ ਘਰ ਵਾਲੀ ਚਲਾਕ ਨਾਲੇ ਬਾਹਲੀ ਸੀ। ਆਖਦੀ ਮੱਛਰ ਨੂੰ ਮਿਹਣਾ ਜਿਹਾ ਮਾਰ ਕੇ ਤੇ ਸੁੱਤਾ ਰਹਿਨਾ ਸਾਰਾ ਦਿਨ ਲੱਤਾਂ ਨੂੰ ਖਿਲਾਰ ਕੇ। ਟੱਬਰ ਬਾਰੇ ਭੋਰਾ ਨਹੀਂ ਸੋਚਦਾ ਵਿਚਾਰਦਾ, ਹੈਗਾ ਨਹੀਂ ਫਿਕਰ ਤੈਨੂੰ ਕੰਮ ਕਾਰ ਦਾ। ਉੱਠੋ ਜੀ, ਜ਼ਿੰਦਗੀ ਨਜ਼ਾਰੇ ਨਾਲ ਜੀਣ ਆਪਾਂ ਚੱਲੀਏ ਤੇ ਹੋਵੋ ਜੀ ਤਿਆਰ, ਕਿਤੇ ਲਹੂ ਪੀਣ ਆਪਾਂ ਚੱਲੀਏ। ਉਹ ਵੇਖੋ ਸਾਹਮਣੇ ਘਰ ਵਿੱਚ ਬੰਦੇ ਕਿੰਨੇ ਆਏ ਆ ਤੇ ਅੱਧੇ ਅੱਧੇ ਲੀੜੇ ਸਾਰਿਆਂ ਨੇ ਪਾਏ ਆ। ਪੋਲੇ ਪੋਲੇ ਮਾਸ ਉੱਤੇ ਜਦੋਂ ਦੰਦੀ ਆਪਾਂ ਵੱਢਾਂਗੇ, ਵੱਡੇ ਵੱਡੇ ਬੰਦਿਆਂ ਦੀ ਜਾਨ ਦੇਖੀਂ ਕੱਢਾਂਗੇ। ਨਾਲੇ ਹੋਰ ਵੀ ਸਵਾਦ ਉੱਥੇ ਆਊਗਾ ਜਨਾਬ ਨੂੰ, ਜਦੋਂ ਢੱਕਣ ਤੇ ਬਹਿ ਕੇ ਆਪਾਂ ਪੀਵਾਂਗੇ ਸ਼ਰਾਬ ਨੂੰ। ਮੱਛਰ ਕਹਿੰਦਾ, ਚੁੱਪ ਕਰ ਨੀ ਵੱਡੀਏ ਕਾਹਲੀਏ, ਤੇਰੇ ਫਨ ਬਦਲੇ ਹੁਣ ਜ਼ਹਿਰ ਨੂੰ ਹੀ ਮੂੰਹ ਲਾ ਲਈਏ। ਓ ਕੰਨ ਖੋਲ੍ਹ, ਗੱਲਾਂ ਤੈਨੂੰ ਦੱਸਾਂ ਸਾਰੀਆਂ, ਤੈਨੂੰ ਪਤਾ ਬੰਦਿਆਂ 'ਚ ਹੁੰਦੀਆਂ ਨੇ ਕਿੰਨੀਆਂ ਬਿਮਾਰੀਆਂ। ਕੱਲ੍ਹ ਇੱਕ ਸ਼ਰਾਬੀ ਨੂੰ ਮੈਂ ਵੱਢਿਆ, ਨਸ਼ਾ ਮੈਨੂੰ ਵੀ ਹੋਇਆ ਤੇ ਘਰ ਆਉਂਦਾ ਬੂਹੇ ਵਿੱਚ ਵੱਜਿਆ। ਨਾਲੇ ਕਰੋਨਾ ਵਾਲਾ ਸਾਡੇ ਵਿੱਚ ਹਾਲੇ ਤੱਕ ਡਰ ਆ, ਥੋੜ੍ਹੇ ਜਿਹੇ ਲਹੂ ਬਦਲੇ ਜਾਨਾਂ ਥੋੜ੍ਹਾ ਮਾਰਿਆ। ਸੋਚ ਵਿਚਾਰ ਕੇ ਕੱਢਿਆ ਏ ਸਿੱਟਾ ਏ, ਤੈਨੂੰ ਪਤਾ ਨੌਜਵਾਨ ਅੱਜ ਕੱਲ੍ਹ ਲਾਉਂਦੇ ਕਿੰਨਾ ਚਿੱਟਾ ਏ। ਪਤਾ ਨਹੀਂ ਕਿਵੇਂ ਕਿਵੇਂ ਦੇ ਨਸ਼ੇ ਖਾਈ ਜਾਂਦੇ ਆ ਤੇ ਪਤਾ ਨਹੀਂ ਕਿਵੇਂ ਕਿਵੇਂ ਦੇ ਟੀਕੇ ਲਾਈ ਜਾਂਦੇ ਆ। ਜੇ ਨਸ਼ਾ ਸਾਡੇ ਤੱਕ ਆਇਆ, ਇਹਨੇ ਸਾਨੂੰ ਵੀ ਨਹੀਂ ਛੱਡਣਾ, ਤਾਂ ਹੀ ਸਹੁੰ ਖਾ ਲਈ ਅੱਜ ਤੋਂ ਬੰਦਿਆਂ ਨੂੰ ਨਹੀਂ ਵੱਢਣਾ। ਜ਼ਿੰਦਗੀ ਅੱਜ ਕੱਲ੍ਹ ਅਸੀਂ ਬੇਖੌਫ ਹੋ ਕੇ ਜੀਨੇ ਆਂ, ਬੰਦਿਆਂ ਨੂੰ ਛੱਡ ਲਹੂ ਡੰਗਰਾਂ ਦਾ ਪੀਨੇ ਆਂ। ਅੱਜ ਕੱਲ੍ਹ ਹੁੰਦੇ ਸਾਡੇ ਢਾਰਿਆਂ 'ਚ ਡੇਰੇ ਆ, ਬੰਦਿਆਂ ਦਾ ਲਹੂ ਪੀਣ ਨੂੰ ਤਾਂ ਹੋਰ ਮਹਿਕਮੇ ਬਥੇਰੇ ਆ। ਕਦੇ ਮੱਝ ਦੀ ਧੌਣ ਉੱਤੇ, ਕਦੇ ਸਿੰਗਾਂ ਤੇ ਬਹੀਦਾ, ਨਾਲੇ ਬਹਿ ਕੇ ਉੱਤੇ ਪੂਛ ਉੱਤੇ ਹੂਟਿਆਂ ਨੂੰ ਲਈਦਾ। ਜਿਹੜੀ ਮਨ ਵਿੱਚ ਆਉਂਦੀ ਪੂਰੀ ਕਰਦੇ ਆਂ ਖਾਹਿਸ਼ ਨੂੰ, ਨਾਲੇ ਛੱਪੜ ਤੇ ਬਹਿ ਕੇ ਖੇਡੀਦਾ ਏ ਤਾਸ਼ ਨੂੰ। ਐਵੇਂ ਬਹਿਸਦੀ ਰਹਿੰਦੀ ਜਿੰਨੀ ਕੁ ਤੇਰੀ ਮੱਤ ਆ, ਤੈਨੂੰ ਪਤਾ ਡੰਗਰਾਂ ਦੇ ਲਹੂ ਵਿੱਚ ਹੁੰਦੇ ਕਿੰਨੇ ਤੱਤ ਆ। ਜਦੋਂ ਮੱਛਰ ਨੇ ਸੁਣਾਏ ਵਾਪਸ ਮੱਛਰੀ ਨੂੰ ਤਾਅਨੇ ਸੀ, ਤਾਂ ਗੱਲ ਵੜ ਗਈ ਮੱਛਰੀ ਦੇ ਖਾਨੇ ਸੀ। ਕਹਿੰਦੀ, ਠੀਕ ਆ ਸੁਆਮੀ ਜੀ ਤੁਹਾਡਾ ਕਹਿਣਾ ਏ, ਮੈਨੂੰ ਵੀ ਬਦਲਣਾ ਪੈਣਾ ਆਪਣਾ ਰਹਿਣਾ ਸਹਿਣਾ ਏ। ਹੁਣ ਗੱਲ ਸਮਝ ਵਿੱਚ ਆਈ ਮੇਰੇ ਅਖੀਰ ਆ, ਕਾਹਤੋਂ ਢਿੱਲਾ ਢਿੱਲਾ ਮੇਰਾ ਰਹਿੰਦਾ ਸਰੀਰ ਆ। ਬੰਦਿਆਂ ਦੇ ਲਹੂ ਵਾਲਾ ਭੂਤ ਦਿਮਾਗੋਂ ਕੱਢ ਕੇ ਤੁਹਾਡੇ ਨਾਲ ਜਾਇਆ ਕਰੂੰ, ਬਾਕੀ ਸਾਰੇ ਕੰਮ ਕਾਰ ਛੱਡ ਕੇ। ਮੈਂ ਤਾਂ ਆਪਣੇ ਪੇਕਿਆਂ ਨੂੰ ਕਹਿੰਦੀ ਕਰ ਦੇਣਾ ਫੋਨ ਆ, ਪੀਆ ਕਰੋ ਤੁਸੀਂ ਵੀ ਡੰਗਰਾਂ ਦਾ ਖੂਨ ਆ। ਸਾਫ਼ ਸਾਫ਼ ਗੱਲ ਦੱਸ ਦੇਣੀ ਆਪਣੇ ਭਰਾ ਨੂੰ, ਕਰ ਲੋ ਜਿੰਨਾ ਕਰ ਸਕਦੇ ਬਚਾਅ ਨੂੰ। ਚੰਗਾ ਹੋਇਆ ਸਮੇਂ ਸਿਰ ਕੀਤਾ ਇਹ ਵਿਚਾਰ ਨੂੰ, ਭੱਜ ਨੱਸ ਕਰਕੇ ਬਚਾ ਲਈਏ ਮੱਛਰਾਂ ਦੇ ਪਰਿਵਾਰ ਨੂੰ। ਜੇ ਜਿਉਂਦੇ ਰਹੇ ਤਾਂ ਵਾਧੂ ਖੂਨ ਪੀਵਾਂਗੇ, ਹੁਣ ਤਾਂ ਅਸੀਂ ਡੰਗਰਾਂ ਸਿਰ ਤੇ ਹੀ ਜੀਵਾਂਗੇ, ਹੁਣ ਤਾਂ ਅਸੀਂ ਡੰਗਰਾਂ ਸਿਰ ਤੇ ਹੀ ਜੀਵਾਂਗੇ। ਇੱਕ ਮੱਛਰ ਤੇ ਉਹਦੀ ਘਰ ਵਾਲੀ ਸੀ ਤੇ ਘਰ ਵਾਲੀ ਚਲਾਕ ਨਾਲੇ ਬਾਹਲੀ ਸੀ। ਆਖਦੀ ਮੱਛਰ ਨੂੰ ਮਿਹਣਾ ਜਿਹਾ ਮਾਰ ਕੇ ਤੇ ਸੁੱਤਾ ਰਹਿਨਾ ਸਾਰਾ ਦਿਨ ਲੱਤਾਂ ਨੂੰ ਖਿਲਾਰ ਕੇ। ਟੱਬਰ ਬਾਰੇ ਭੋਰਾ ਨਹੀਂ ਸੋਚਦਾ ਵਿਚਾਰਦਾ, ਹੈਗਾ ਨਹੀਂ ਫਿਕਰ ਤੈਨੂੰ ਕੰਮ ਕਾਰ ਦਾ।